US ਤੋਂ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਭਾਰਤੀ ਦੁਬਾਰਾ Deport ਹੋਣ ਜਾ ਰਹੇ ਔਰ ਵੱਡੀ ਗੱਲ ਇਹ ਵੀ ਹੈ ਕਿ ਇਸ ਦੇ ਵਿੱਚ ਐਤਕੀ 67 ਤੱਕ ਦੀ ਇੱਕ ਗਿਣਤੀ ਜਿਹੜੀ ਹੈ ਉਹ ਪੰਜਾਬੀਆਂ ਦੀ ਹੈ। ਇਸ ਵਾਰ ਹਰਿਆਣਾ, ਗੁਜਰਾਤ, ਮੱਧ ਪ੍ਰਦੇਸ਼, ਯੂਪੀ ਔਰ ਗੋਆ ਤੱਕ ਦੇ ਲੋਕ ਇਸ ਵਿੱਚ ਸ਼ਾਮਿਲ ਹੈਗੇ ਨੇ ਇਸ ਵਾਰੀ ਜਿਹੜੇ ਲੋਕ Deport ਹੋਣ ਜਾ ਰਹੇ ਆ। ਹਾਲਾਂਕਿ ਪਹਿਲਾਂ ਇਹ ਵੀ ਵਿਚਾਰਿਆ ਜਾਣ ਲੱਗਾ ਸੀ ਕਿ ਹੁਣ ਡਿਪੋਰਟੇਸ਼ਨ ਨਹੀਂ ਹੋਵੇਗੀ ਜਾਂ ਫਿਰ ਕੁਝ ਦੇਰ ਬਾਅਦ ਹੋਵੇਗੀ, ਪਰ ਹੁਣ ਦੁਬਾਰਾ ਲੜੀਵਾਰ 2 ਦਿਨ ਕੰਟੀਨਿਊਸਲੀ ਜਹਾਜ਼ ਲੈਂਡ ਹੋਣੇ ਆ। ਪਰ ਇਹ ਨਹੀਂ ਪਤਾ ਕਿ ਐਤਕੀ US military ਦੇ ਜਹਾਜ਼ ਲੈਂਡ ਹੋਣੇ ਆ ਜਾਂ ਫਿਰ ਭਾਰਤ ਵੱਲੋਂ ਜਹਾਜ਼ ਭੇਜੇ ਜਾਣਗੇ। ਫਿਲਹਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ US ਦੌਰੇ ਤੇ ਵੀ ਨੇ। ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਿਨੈਰੀਓ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਦੁਬਾਰਾ ਰਾਤ ਨੂੰ 10-11 ਵਜੇ ਦੇ ਕਰੀਬ ਕਹਿੰਦੇ ਜਹਾਜ਼ ਆਉਣ ਵਾਲਾ, ਪਰ ਸਿਨੈਰੀਓ ਉਹੀ ਹੈ ਕਿ ਪੰਜਾਬ ਦੇ ਵਿੱਚ ਜਹਾਜ਼ ਲੈਂਡ ਕਰੇਗਾ। ਹਾਲਾਂਕਿ ਇਹ ਨਹੀਂ ਪਤਾ ਕਿ US military ਦਾ ਜਹਾਜ਼ ਹੈ ਜਾਂ ਕਿਹੜਾ ਜਹਾਜ਼ ਹੈ। ਤੁਹਾਨੂੰ ਕੀ ਲੱਗਦਾ, ਕੀ ਸਿਚੁਏਸ਼ਨ?
ਦੇਖੋ, ਪ੍ਰਾਈਵੇਟ ਜਾਂ ਕਿਸੇ ਹੋਰ ਕੰਪਨੀ ਦਾ ਜਹਾਜ਼ ਮੈਨੂੰ ਨਹੀਂ ਲੱਗਦਾ ਕਿ ਉਤਰੇਗਾ, ਕਿਉਂਕਿ ਲੰਬਾ ਸਫ਼ਰ ਹੈਗਾ ਔਰ ਜਿਹੜੇ ਇਹ ਸਾਰੇ ਲੋਕ ਆ ਰਹੇ ਨੇ, ਇਹ ਲੋਕ ਉਹ ਲੋਕ ਨੇ ਜਿਨ੍ਹਾਂ ਨੇ ਕਾਨੂੰਨ ਭੰਗ ਕੀਤਾ, ਜਿਨ੍ਹਾਂ ਨੇ ਇੰਡੀਆ ਦਾ ਕਾਨੂੰਨ ਵੀ ਭੰਗ ਕੀਤਾ, ਜਿਨ੍ਹਾਂ ਨੇ ਅਮਰੀਕਾ ਦਾ ਕਾਨੂੰਨ ਵੀ ਭੰਗ ਕੀਤਾ। ਕਿਉਂਕਿ ਸਾਡੇ ਹਿੰਦੁਸਤਾਨ ਦਾ ਵੀ ਕਾਨੂੰਨ ਹੈਗਾ ਕਿ ਤੁਸੀਂ ਇਲੀਗਲ ਮਾਈਗ੍ਰੇਸ਼ਨ ਨਹੀਂ ਕਰਨੀ, ਤੁਸੀਂ ਇਲੀਗਲ ਜਿਹੜੇ ਦੂਜੇ ਦੇਸ਼ਾਂ ਦੀ ਬਾਰਡਰ ਹੈਗੇ ਉਹਨਾਂ ਨੂੰ ਕ੍ਰਾਸ ਨਹੀਂ ਕਰਨਾ। ਤੇ ਇਹਨਾਂ ਨੇ ਇਲੀਗਲ ਦੂਜੇ ਦੇਸ਼ਾਂ ਦਾ ਬਾਰਡਰ ਕ੍ਰਾਸ ਕੀਤਾ, ਇਸ ਕਰਕੇ ਇਹਨਾਂ ਨੇ ਕ੍ਰਾਈਮ ਤਾਂ ਕੀਤਾ। ਚਲੋ, ਇਹ ਕ੍ਰਾਈਮ ਸਾਡੀ ਧਰਤੀ ਤੇ ਨਹੀਂ ਹੋਇਆ, ਇਹ ਕ੍ਰਾਈਮ ਅਮਰੀਕਾ ਦੀ ਧਰਤੀ ਤੇ ਹੋਇਆ। ਤੇ ਅਮਰੀਕਾ ਲਈ, ਅਮਰੀਕਾ ਨੇ ਇਹਨੂੰ ਐਜ਼ ਏ ਕ੍ਰਿਮੀਨਲ he treat ਕਰਨਾ ਰਸਤੇ 'ਚ, ਕਿਉਂਕਿ ਬਾਹਲੀ ਇਹਨਾਂ ਦੀ ਸੰਖਿਆ ਹੈਗੀ ਆ। ਅੱਜ ਵੀ ਜਿਹੜੇ ਆ ਰਹੇ ਨੇ ਤੇ ਕੱਲ੍ਹ ਵੀ ਜਹਾਜ਼ ਆ ਰਿਹਾ। ਤੇ ਕਿਉਂਕਿ ਡੈਸਪੀਰੇਸ਼ਨ ਵੀ ਹੁੰਦੀ ਆ, ਮਨ ਤੇ ਤਣਾਅ ਵੀ ਹੁੰਦਾ, 40-40 ਲੱਖ ਲੈ ਕੇ ਗਏ ਆ, ਜ਼ਿੰਦਗੀ ਖਰਾਬ ਹੈ, ਪਤਾ ਨਹੀਂ ਇੱਥੇ ਆੜ੍ਹਤੀਆਂ ਦੇ ਪੈਸੇ, ਸਾਹੂਕਾਰਾਂ ਦੇ ਪੈਸੇ ਦਿੱਤੇ ਜਾਣੇ ਆ, ਵਿਆਜ ਇੰਨਾ ਵਿਆਜ ਚੜ੍ਹਦਾ ਪਿਆ, ਬੈਂਕਾਂ ਤੋਂ ਲਿਮਟਾਂ ਹੈਗੀਆਂ, ਦਿੱਤੇ ਜਾਣੇ ਆ ਕਿ ਨਹੀਂ ਜਾਣੇ, ਜਹਾਜ਼ 'ਚ ਕੋਈ ਅਣਹੋਣੀ ਘਟਨਾ ਵੀ ਹੋ ਸਕਦੀ ਆ। ਇਸ ਕਰਕੇ ਸਾਰਾ ਕੁਛ ਜੋ ਮੈਨੂੰ ਲੱਗ ਰਿਹਾ, ਅਮਰੀਕਾ ਦੀ FBI, Federation Bureau of Investigation ਹੈ ਜਿਹੜੀ, ਉਹਦੀ ਦੇਖ ਰੇਖ 'ਚ ਹੀ ਇਹ ਸਾਰਾ ਆਪਰੇਸ਼ਨ ਚਲਾਇਆ ਜਾ ਰਿਹਾ। ਨਾਲ ਉਹਨਾਂ ਦੀ ਜਿਹੜੀ ਬਾਰਡਰ ਸਿਕਿਉਰਿਟੀਜ਼ ਏਜੰਸੀਜ਼ ਹੈਗੀਆਂ ਅਮਰੀਕਾ ਦੀਆਂ, ਉਹ ਕਰ ਰਹੀਆਂ। ਤੇ ਉਹਨਾਂ ਨੇ, ਟਰੰਪ ਨੇ ਸਰਕਾਰ ਬਣਦਿਆਂ ਹੀ ਇਹ ਸਾਰਾ ਜਿਹੜਾ ਆਪਰੇਸ਼ਨ ਹੈਗਾ ਉਹ ਮਿਲਟਰੀ ਦੇ ਹਵਾਲੇ ਕਰਤਾ। ਤੇ ਮੈਨੂੰ ਲੱਗਦਾ ਕਿ ਐਤਕੀ ਵੀ ਇਹ ਮਿਲਟਰੀ ਦੇ ਜਹਾਜ਼ 'ਚ ਆਉਣਗੇ, ਕਿਉਂਕਿ ਦੋ ਚਾਰ ਬੰਦਿਆਂ ਨੂੰ ਲਿਆਉਣਾ ਹੋਵੇ ਫਿਰ ਨਾਰਮਲ ਏਅਰਲਾਈਨ ਦਾ ਇਸਤੇਮਾਲ ਕਰ ਲਿੱਤਾ ਜਾਂਦਾ। ਜਦੋਂ ਗਿਣਤੀ ਇੰਨੀ ਹੋਵੇ, ਕੱਲ੍ਹ ਨੂੰ ਏਕਾ ਕਰ ਲੈਣ, ਕੁਛ ਹੋ ਜਾਣ, ਫਲਾਈਟ ਨੂੰ ਕ੍ਰੈਸ਼ ਕਰਾ ਦੇਣ, ਬਹੁਤ ਵੱਡਾ ਨੁਕਸਾਨ ਹੋਏਗਾ, ਹਾਹਾਕਾਰ ਮਚੇਗੀ ਪੂਰੀ ਦੁਨੀਆ 'ਚ, ਉਹਦੇ 'ਚ ਟਰੰਪ ਦੀ ਬਦਨਾਮੀ ਹੋਏਗੀ, ਦੇਖੋ ਇਹ ਧੱਕੇ ਨਾਲ ਭੇਜ ਰਿਹਾ ਸੀ ਤੇ ਫਲਾਈਟ ਕ੍ਰੈਸ਼ ਹੋਈ ਹੈ, ਬੰਦੇ ਮਰ ਗਏ, ਸਾਡੇ ਸਿਟੀਜ਼ਨ ਦਾ ਕੀ ਕਸੂਰ ਸੀ। ਸੋ ਕਿਤੇ ਨਾ ਕਿਤੇ ਉਹਨਾਂ ਤੋਂ ਬਚਣ ਲਈ ਇਹ ਆਰਮੀ ਦੀ ਜਿਹੜਾ ਆਪਰੇਸ਼ਨ ਆਰਮੀ ਦਾ ਹੀ ਚੱਲ ਰਿਹਾ, ਅਮਰੀਕਨ ਆਰਮੀ ਦਾ, ਤੇ ਉਹਦਾ ਆਪਰੇਸ਼ਨ ਦੇ ਵਿੱਚ ਹੀ ਮੈਨੂੰ ਲੱਗਦਾ ਫਲਾਈਟ ਜਿਹੜੀ ਹੈ ਇੱਥੇ ਆਵੇਗੀ। ਪਹਿਲੀ ਲਾਈਨ ਤਾਂ ਇਹ ਹੈ। ਦੂਸਰੀ ਲਾਈਨ ਇਹ ਹੈਗੀ ਹੈ ਕਿ ਇਹ ਜਿਹੜੇ ਭੇਜੇ ਜਾ ਰਹੇ ਆ, ਇਹ ਉਹ ਲੋਕ ਨੇ ਜਿਹੜੇ ਹਜੇ ਤਾਜ਼ਾ ਜਨਵਰੀ ਦਸੰਬਰ ਦੇ ਮਹੀਨਿਆਂ 'ਚ ਜਿਨ੍ਹਾਂ ਨੇ ਬਾਰਡਰ ਕ੍ਰਾਸ ਕੀਤਾ, ਤੇ ਇਹ ਤਾਜ਼ੇ ਹਜੇ ਵੜ ਕੇ ਇਹਨਾਂ ਨੇ ਹਜੇ ਉੱਥੇ ਕੈਂਪਾਂ ਦੇ ਵਿੱਚ ਪਹੁੰਚਿਆ ਤੇ ਇਹਨਾਂ ਨੂੰ ਫੜ ਕੇ ਉਹਨਾਂ ਨੇ Deport ਕਰਨਾ ਸ਼ੁਰੂ ਕਰਤਾ। ਹਜੇ ਉਹ ਜਿਹੜੀ ਫਿਗਰ ਹੈ, ਜਿਹੜੇ ਸਾਲ ਤੋਂ ਬੈਠੇ ਆ, 2 ਸਾਲਾਂ ਤੋਂ ਬੈਠੇ, 3 ਸਾਲਾਂ ਤੋਂ ਬੈਠੇ, ਉਹ ਗਾਂਹ ਦੀ ਫਿਗਰ ਹੈ। ਹਜੇ ਉਧਰ ਵੱਲ ਤਾਂ ਹਜੇ ਧਿਆਨ ਨਹੀਂ ਗਿਆ, ਲੇਕਿਨ ਇਹ ਧਿਆਨ ਹੈਗਾ ਤਾਜ਼ਾ ਪਿਛਲੇ 3-4 ਮਹੀਨਿਆਂ ਦਾ। ਸੋ ਇਸ ਕਰਕੇ ਇਹ ਸਟੈਪ ਬਾਈ ਸਟੈਪ ਜਿਹੜਾ ਵਾ ਇਹਦਾ ਉਹਨਾਂ ਨੇ ਜਿੱਦਾਂ ਜਿੱਦਾਂ ਦੇਸ਼ ਵੱਲੋਂ ਅਪਰੂਵਲ ਦਿੱਤੀ ਜਾਏਗੀ, ਇਹ ਸਾਡਾ ਨਾਗਰਿਕ ਹੈ, ਉਹਨਾਂ ਨੇ ਉਸ ਹਿਸਾਬ ਨਾਲ ਅਪਰੂਵਲ ਨੂੰ ਬੇਸ ਬਣਾ ਕੇ ਆਪਣੇ ਜਿਹੜੇ ਉੱਥੋਂ ਦੇ ਹੈਗੇ ਆ ਫੜੇ ਹੋਏ ਇਲੀਗਲ ਮਾਈਗ੍ਰੈਂਟਸ, ਉਹਨਾਂ ਨੂੰ ਉਹਨਾਂ ਨੇ ਵਾਪਸ ਭੇਜਣਾ ਹੀ ਭੇਜਣਾ।
ਡਾਕਟਰ ਸਾਹਿਬ, ਹੁਣ ਤੱਕ ਤਾਂ ਇਹੀ ਕਿਹਾ ਜਾ ਰਿਹਾ ਸੀਗਾ ਕਿ ਸ਼ਾਇਦ ਐਤਕੀ ਨਾ ਉੱਦਾਂ ਦਾ ਸਿਚੁਏਸ਼ਨ ਬਣੇ, ਕਿਉਂਕਿ ਪ੍ਰਧਾਨ ਮੰਤਰੀ ਵੀ ਗਏ ਹੋਏ ਆ, ਕੋਈ ਗੱਲਬਾਤ ਉੱਥੇ ਹੋਈ ਹੋਏਗੀ, ਪਰ ਜੇ ਉਸੇ ਤਰ੍ਹਾਂ ਆਉਂਦੇ ਜਿਵੇਂ ਪਹਿਲਾਂ ਆਏ ਸੀ ਹੱਥਾਂ ਪੈਰਾਂ ਦੇ ਵਿੱਚ ਬੇੜੀਆਂ ਬੰਨ੍ਹ ਕੇ, ਫਿਰ ਤਾਂ ਭਾਰਤ ਦੀ ਬਦਨਾਮੀ ਹੁੰਦੀ ਹੈ।
ਨਹੀਂ ਦੇਖੋ, ਫਿਰ ਤਾਂ ਨਿਸ਼ਚਿਤ ਤੌਰ ਤੇ ਹੁੰਦੀ ਹੈ, ਕਿਉਂਕਿ ਇਹ ਹੈ ਕਿ ਪਹਿਲਾਂ ਵੀਡੀਓ ਨਸ਼ਰ ਹੋਈਆਂ, ਹੁਣ ਇਹ ਹੈ ਕਿ ਹੋ ਸਕਦਾ ਕਿ ਵੀਡੀਓ ਤੋਂ ਪਰਹੇਜ਼ ਹੋ ਜੇ ਬਈ ਇੱਦਾਂ ਦੀਆਂ ਵੀਡੀਓਜ਼ ਨਾ ਨਸ਼ਰ ਕੀਤੀਆਂ ਜਾਣ, ਨਾ ਬਣਾਈਆਂ ਜਾਣ, ਲੇਕਿਨ ਲਿਆਣਗੇ ਉਹਨਾਂ ਨੂੰ ਉਸ ਤਰ੍ਹਾਂ ਹੀ, ਕਿਉਂਕਿ ਉਹ ਹਾਂ ਹੱਥ ਕੜੀਆਂ ਬੰਨ੍ਹ ਕੇ ਹੀ ਲਿਆਣਗੇ। ਇਹ ਹੈ ਕਿ ਉਹਨਾਂ ਦੀਆਂ ਵੀਡੀਓ ਨਾ ਬਣਾਈ ਜਾਣ। ਕਾਰਨ ਪਤਾ ਕੀ ਹੈ? ਦੇਖੋ, ਇੱਕ ਆਰਮੀ ਦਾ ਜਹਾਜ਼ ਵੀ ਚੱਲ ਰਿਹਾ, 150 ਬੰਦੇ ਨੂੰ ਕੰਟਰੋਲ ਕਿੱਦਾਂ ਕਰ ਲੋਗੇ ਤੁਸੀਂ ਯਾਰ? ਕਿੱਦਾਂ ਕੰਟਰੋਲ ਕਰ ਲੋਗੇ? ਜੇ ਇਕੱਠੇ ਹੋ ਕੇ ਏਕਾ ਕਰਕੇ ਹਮਲਾ ਕਰ ਦੇਣ, ਫੇਰ ਕ੍ਰੈਸ਼ ਹੋ ਜਾਏਗੀ ਫਲਾਈਟ। ਇਸ ਕਰਕੇ ਕੰਮ ਉਹੀ ਹੋਣਾ ਕਿ ਉਹਨਾਂ ਨੇ ਲਿਆਣਾ ਉਹਨਾਂ ਨੂੰ ਇੱਦਾਂ ਹੀ ਹੈ ਕਿ ਹੱਥ ਕੜੀਆਂ ਦੇ ਵਿੱਚ ਅਰੈਸਟ ਕਰਕੇ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ ਕਾਗਜ਼ਾਂ 'ਚ, ਔਰ ਉਹਨਾਂ ਨੇ ਇੱਥੇ ਆ ਕੇ Deport ਕਰਕੇ ਉਹਨਾਂ ਨੇ ਛੱਡ ਕੇ ਵਾਪਸ ਤੁਰ ਜਾਣਾ। ਹਾਂ, ਉਹਦੀਆਂ ਵੀਡੀਓ ਨਾ ਨਸ਼ਰ ਕਰਨ। ਅੱਗੇ ਵੀਡੀਓ ਬਹੁਤ ਨਸ਼ਰ ਹੋਈਆਂ, ਉਹਦੇ ਨਾਲ ਹਿੰਦੁਸਤਾਨ ਨੂੰ ਬੜੀ ਨਮੋਸ਼ੀ ਹੋਈ, ਲੋਕਾਂ ਨੂੰ ਬੜੀ ਨਮੋਸ਼ੀ ਹੋਈ। ਲੋਕਾਂ ਨੇ ਹਿੰਦੁਸਤਾਨ ਦੀ ਮੌਜੂਦਾ ਹਕੂਮਤ ਦੀ ਤੁਲਨਾ ਡਾਕਟਰ ਮਨਮੋਹਨ ਸਿੰਘ ਨਾਲ ਵੀ ਕੀਤੀ, ਬਈ ਇੱਕ ਵਾਰ ਸਾਡੀ ਇੱਥੇ ਆਫੀਸਰ ਇਹਨਾਂ ਨੇ ਅਰੈਸਟ ਕਰ ਲਈ ਸੀ ਤੇ ਇੱਥੇ ਇਹਨਾਂ ਨੇ ਜਵਾਬ ਇਹ ਦਿੱਤਾ ਸੀ ਕਿ ਇਹਨਾਂ ਨੇ ਅਮਰੀਕਨ ਐਮਬੈਸੀ ਦੀ ਸਾਰੀ ਸੁਰੱਖਿਆ ਵਾਪਸ ਲੈ ਲਈ, ਸਾਰੇ ਬੈਰੀਕੇਡਸ ਹਟਾ ਦਿੱਤੇ ਤੇ ਹਾਹਾਕਾਰ ਮੱਚ ਗਈ ਅਮਰੀਕਾ ਨੂੰ ਮੂੰਹ ਤੋੜ। ਗੱਲ ਇਹ ਹੈ ਨਾ, ਇੱਦਾਂ ਦਾ ਜਵਾਬ ਜੇ ਹਿੰਦੁਸਤਾਨ ਨਹੀਂ ਦਊਗਾ, ਫਿਰ ਇਹ ਗਿਣਿਆ ਜਾਊਗਾ ਕਿ ਜਿਹੜੀ ਹਿੰਦੁਸਤਾਨ ਦੀ ਹਕੂਮਤ ਹੈ ਕਮਜ਼ੋਰ ਹਕੂਮਤ ਹੈ, ਅਮਰੀਕਾ ਨੂੰ ਇੱਕ ਜਵਾਬ ਨਹੀਂ ਦੇ ਪਾ ਰਹੇ, ਇਸ ਦਾ ਮਤਲਬ ਅਸੀਂ ਕਮਜ਼ੋਰ ਹਾਂ, ਅਸੀਂ ਵਿਸ਼ਵ ਗੁਰੂ ਬਣਨ ਵੱਲ ਜਾ ਰਹੇ ਹਾਂ, ਸਾਡੇ ਅੰਦਰ ਕਮਜ਼ੋਰੀ ਹੈਗੀ, ਅਸੀਂ ਉਹਨਾਂ ਦਾ ਮੂੰਹ ਤੋੜ ਕੇ ਜਵਾਬ ਨਹੀਂ ਦੇ ਪਾ ਰਹੇ। ਇਸ ਕਰਕੇ ਮੈਨੂੰ ਲੱਗਦਾ ਕਿ ਐਤਕੀ ਸ਼ਾਇਦ ਉਹ ਵੀਡੀਓਜ਼ ਜਿਹੜੀਆਂ ਨਾ ਨਸ਼ਰ ਹੋਣ, ਕਿਉਂਕਿ ਇਸ ਤੋਂ ਬਾਅਦ ਹਿੰਦੁਸਤਾਨ ਦੇ ਹੁਕਮਰਾਨ ਜਿਹੜੇ ਨੇ, ਸਾਡੇ ਵਜ਼ੀਰੇ ਆਲਮ ਜਿਹੜੇ ਨੇ ਨਰਿੰਦਰ ਮੋਦੀ, ਉੱਥੇ ਅਮਰੀਕਾ 'ਚ ਬੈਠੇ ਨੇ, ਹੋ ਸਕਦਾ ਉਹਨਾਂ ਨੇ ਇਸ ਡਿਪਲੋਮੈਟਿਕ ਗੱਲ ਨੂੰ ਕਿਹਾ ਹੋਵੇ ਕਿ ਇਹ ਚੀਜ਼ਾਂ ਨਾ ਕਰੋ, ਇਹਦੇ ਨਾਲ ਬੜਾ ਪੈਨਿਕ ਕ੍ਰੀਏਟ ਹੁੰਦਾ, ਦੇਸ਼ਾਂ ਦੇ ਵਿੱਚ ਤਣਾਅ ਵੱਧਦਾ।
ਡਾਕਟਰ ਸਾਹਿਬ, ਇੱਥੇ ਫਿਰ ਉਹੀ ਸਵਾਲ ਦੁਬਾਰਾ ਖੜਦਾ, ਉਹੀ ਮੁਲਕ ਦੁਬਾਰਾ ਹੈਗੇ ਮੈਕਸੀਕੋ, ਕੋਲੰਬੀਆ, ਜਿਨ੍ਹਾਂ ਨੇ ਪਹਿਲਾਂ ਮਨਾ ਕਰ ਦਿੱਤਾ ਸੀਗਾ ਤੇ ਫਿਰ ਭਾਰਤ ਨੇ ਤਾਂ ਹੁਣ ਦੁਬਾਰਾ ਅਲਾਓ ਕਰ ਦਿੱਤਾ। ਕੀ ਮਤਲਬ ਇਹ ਸਿਚੁਏਸ਼ਨ ਫਿਰ ਉੱਥੇ ਹੀ ਖੜੀ ਆ ਪਹਿਲਾਂ ਵਾਂਗ?
ਦੇਖੋ, ਪਤਾ ਕੀ ਹੈ, ਹਿੰਦੁਸਤਾਨ ਨਾ, ਜੋ ਮੈਂ ਸਮਝਦਾ ਹਿੰਦੁਸਤਾਨ ਦਾ, ਚਲੋ ਮੈਂ ਵਸਨੀਕ ਹਾਂ, ਭਾਰਤ ਦਾ ਵਸਨੀਕ ਹਾਂ, ਹਜੇ ਅਮਰੀਕਾ ਇੱਕ ਬੜੀ ਸੁਪਰ ਪਾਵਰ ਹੈ, ਉਹਨੂੰ ਕੋਈ ਟੱਕਰ ਲੈਣਾ ਉਹਦੇ ਨਾਲ ਸੌਖਾ ਕੰਮ ਨਹੀਂ ਹੈ। ਉਹਨਾਂ ਦੀ ਕਰੰਸੀ ਨੂੰ ਅੱਜ ਦੇਖੋ ਤੁਸੀਂ, ਇੰਡੀਆ ਦੀ ਕਰੰਸੀ ਅਸੀਂ ਕਿੱਥੇ ਹੋਰ ਘਟਦੇ ਪਏ ਹਾਂ, ਉਹ ਹੋਰ ਵੱਧਦੇ ਪਏ, ਅੱਜ 99 ਰੁਪਏ ਡਾਲਰ ਪਹੁੰਚ ਗਿਆ, ਉਹਨਾਂ ਦੀ ਕਰੰਸੀ ਹੋਰ ਉੱਪਰ ਜਾ ਰਹੀ ਹੈ। ਲੇਕਿਨ ਗੱਲ ਇਹ ਹੈ ਕਿ ਹਿੰਦੁਸਤਾਨੀਆਂ ਦਾ, ਭਾਰਤ ਵੰਸ਼ੀਆਂ ਦਾ ਜ਼ਿਆਦਾ ਜਿਹੜਾ ਫਿਊਚਰ ਹੈਗਾ ਅਮਰੀਕਾ ਦੇ ਵਿੱਚ ਹੈਗਾ। ਉਹ ਅਮਰੀਕਾ ਦੇ ਵਿੱਚ ਦੇਖੋ ਅੱਜ ਇਹ ਤੁਸੀਂ ਇੱਕ ਗੱਲ ਨੂੰ ਨੋਟ ਕਰੋ ਸਾਹਿਬ ਸਿੰਘ ਜੀ, ਇਹ ਹੱਥਕੜੀਆਂ ਲਾ ਕੇ ਭੇਜਿਆ ਗਿਆ ਮੁੰਡੇ ਤੇ ਕੁੜੀਆਂ, ਮੁੰਡਿਆਂ ਨੂੰ ਸਾਰਿਆਂ ਨੂੰ। ਕਿਸੇ ਅਮਰੀਕਨ ਸਿਟੀਜ਼ਨ ਜਿਹੜੇ ਹਿੰਦੁਸਤਾਨ ਦੇ ਉੱਥੇ ਲੋਕ ਨੇ, ਕਿਸੇ ਨੇ ਇਹਦੀ ਨਿੰਦਾ ਕੀਤੀ, ਕਿਸੇ ਨੇ ਨਿਖੇਧੀ ਕੀਤੀ ਕਿ ਮੈਂ ਭਾਰਤ ਦਾ ਜੰਮਿਆ ਪਲਿਆ, ਮੇਰੇ ਭਾਈ ਵੀਰ ਸੀਗੇ? ਜਾਂ ਉੱਥੇ ਦੇ ਮੰਨ ਲਓ ਉੱਥੇ ਵਾਈਸ ਪ੍ਰੈਜ਼ੀਡੈਂਟ ਤੋਂ ਲੈ ਕੇ ਬਾਕੀ ਸਾਰੇ ਜਿਹੜੇ ਉੱਥੇ ਦੀ ਬਾਰਡਰ ਸਿਕਿਉਰਿਟੀ ਦੀ ਵੀ ਹੁਣ ਚੀਫ ਹੈਗੀ ਆ, ਉਹ ਸਾਰੇ ਭਾਰਤਵੰਸ਼ੀ ਨੇ। ਕਿਸੇ ਨੇ ਉਹਦੀ ਨਿਖੇਧੀ ਕੀਤੀ? ਖੁੱਲ੍ਹੇ ਅਲਫਾਜ਼ 'ਚ ਇੱਕ ਅੱਖਰ ਨਹੀਂ ਬੋਲਿਆ। ਇਹਦਾ ਮਤਲਬ ਕਿਤੇ ਨਾ ਕਿਤੇ ਉੱਥੇ ਜਾ ਕੇ ਵੀ ਲੋਕ ਜਿਹੜੇ ਹਿੰਦੁਸਤਾਨ ਦੇ ਨੇ, ਭਾਰਤਵੰਸ਼ੀ ਨੇ ਜਾਂ ਜਿਨ੍ਹਾਂ ਦੇ ਬਲੱਡ ਭਾਰਤ ਦੇ ਨੇ, ਉਹ ਵੀ ਅਮਰੀਕਾ ਦੇ ਨਾਲ ਉੱਥੇ ਖੜ੍ਹੇ ਨੇ। ਮੈਂ ਤਾਂ ਇਹ ਕਹਿਣਾ ਪਿਆ ਵੀ ਆਪਣੇ ਦੇਸ਼ ਲਈ, ਲੋਕਾਂ ਲਈ ਖੜ੍ਹੇ ਹੋਣਾ ਚਾਹੀਦਾ, ਲੇਕਿਨ ਉਹ ਨਹੀਂ ਖੜ੍ਹੇ ਹੋਏ। ਉੱਥੋਂ ਕਲੀਅਰ ਲੱਗਦਾ ਕਿ ਅਮਰੀਕਾ ਦੀ ਪਾਵਰ ਜਿਹੜੀ ਆ ਬੜੀ ਸਟਰੋਂਗ ਪਾਵਰ ਹੈਗੀ ਆ। ਉੱਥੇ ਦੇ ਵਾਈਸ ਪ੍ਰੈਜ਼ੀਡੈਂਟ ਨੂੰ ਬੋਲਣਾ ਚਾਹੀਦਾ ਸੀਗਾ ਬਈ ਇਹ ਬੇੜੀਆਂ ਨਾ ਲਗਾਓ, ਹੱਥਕੜੀਆਂ ਨਾ ਲਗਾਓ, ਜੇ ਲਗਾਣੀ ਹੈ ਵੀ ਸਿੰਪਲ ਹੱਥਕੜੀਆਂ ਲਗਾ ਦਿਓ, ਉੱਥੇ ਜਾ ਕੇ ਉਤਾਰ ਕੇ ਇਹਨਾਂ ਨੂੰ Deport ਕਰ ਦਿਓ ਵੀ ਠੀਕ ਹੈ ਤੁਸੀਂ ਅਰੈਸਟ ਕੀਤਾ ਹੋਇਆ, ਪੈਰਾਂ 'ਚ ਤੁਸੀਂ ਬੇੜੀਆਂ ਪਾ ਕੇ ਫਿਰ ਵੀਡੀਓ ਬਣਾ ਕੇ ਨਸ਼ਰ ਕਰ ਰਹੇ ਹੋ। ਉਹਦੇ ਨਾਲ ਹਿੰਦੁਸਤਾਨੀਆਂ ਨੂੰ ਨਮੋਸ਼ੀ ਬਹੁਤ ਹੋਈ। ਹਿੰਦੁਸਤਾਨ 'ਚ ਦੇਖੋ ਕਿੰਨਾ ਕ੍ਰਿਟੀਸਾਈਜ਼ ਹੋਇਆ, ਲੋਕ ਸਭਾ 'ਚ ਹੋਇਆ, ਰਾਜ ਸਭਾ 'ਚ ਇਹਦੀ ਨਿਖੇਧੀ ਕੀਤੀ ਗਈ, ਲੇਕਿਨ ਕਿਸੇ ਨੇ ਅਮਰੀਕਾ ਕੈਨੇਡਾ 'ਚ ਜਵਾਬ ਚੱਕਿਆ, ਇਹਦੀ ਅਲਫਾਜ਼ ਚੱਕਿਆ ਕਿਸੇ ਨੇ ਅਮਰੀਕਾ ਤੋਂ ਕਿ ਨਹੀਂ ਇਹ ਗਲਤ ਕੀਤਾ ਗਿਆ ਟਰੰਪ ਸਰਕਾਰ ਵੱਲੋਂ? ਕੋਈ ਨਹੀਂ ਬੋਲਿਆ।
ਡਾਕਟਰ ਸਾਹਿਬ, ਸੀਐਮ bhagwant mann ਨੇ ਇੱਕ ਮੁੱਦਾ ਜ਼ਰੂਰ ਚੱਕਿਆ। ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਹੀ ਕਿਉਂ ਲੈਂਡ ਕੀਤਾ ਜਾ ਰਿਹਾ? ਪਹਿਲਾਂ ਵੀ ਗੱਲ ਉੱਠੀ ਸੀ ਕਿ ਦਿੱਲੀ 'ਚ ਹੋ ਸਕਦਾ, ਮਹਾਰਾਸ਼ਟਰ 'ਚ ਹੋ ਸਕਦਾ, ਪੰਜਾਬ ਹੀ ਕਿਉਂ?
ਇੱਥੇ ਪੰਜਾਬ ਇਸ ਕਰਕੇ ਕਿ ਪੰਜਾਬ ਜਿੱਥੇ ਰਾਜਾ ਸਾਂਸੀ ਏਅਰਪੋਰਟ ਹੈਗਾ, ਇਹ ਤੋਂ ਥੋੜ੍ਹੀ ਦੂਰ ਤਾਂ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈ। ਇਹ ਹਿੰਦੁਸਤਾਨ ਦਾ ਡੈਡ ਐਂਡ ਹੈ, ਆਖਿਰਲਾ ਇਹ ਸਟੇਸ਼ਨ ਹੈ, ਇਸ ਤੋਂ ਬਾਅਦ ਸਟੇਸ਼ਨ ਨਹੀਂ ਹੈਗਾ ਕੋਈ। ਤੇ ਇੱਥੇ ਮੰਨ ਲਓ ਜੇ ਦਿੱਲੀ ਉਤਰਦੇ ਆ, ਇੰਟਰਨੈਸ਼ਨਲ ਮੀਡੀਆ ਹੈਗਾ ਸਾਰਾ, BBC ਤੋਂ ਲੈ ਕੇ ਹਫ ਪੋਸਟ ਤੋਂ ਲੈ ਕੇ ਕਿੰਨਾ ਵਾਇਰ ਕੁਇੰਟ, ਸਾਰਾ ਰੌਲਾ ਪਏਗਾ ਬਹੁਤ ਜ਼ਿਆਦਾ ਵਿਸ਼ਵ ਪੱਧਰ ਦੇ ਉੱਤੇ ਵੀ ਦੇਖੋ ਹਿੰਦੁਸਤਾਨੀ ਇਹ ਜਿਹੜੇ ਆ ਬਾਰਡਰ ਕ੍ਰਾਸ ਕਰਕੇ ਜਾਂਦੇ ਨੇ। ਉਹਦੇ ਨਾਲ ਹਿੰਦੁਸਤਾਨ ਦੀ ਛਵੀ ਤੇ ਸਾਖ ਨੂੰ ਵੱਟਾ ਲੱਗਦਾ। ਇਸ ਕਰਕੇ ਇੱਕ ਡੈਡ ਐਂਡ ਤੇ ਉਤਾਰਿਆ ਜਾ ਰਿਹਾ ਬਈ ਇੱਥੇ ਉਤਾਰ ਦਿਓ। ਬਾਹਲੇ ਚਲੋ ਬੰਦੇ ਇੱਥੇ ਦੇ ਵੀ ਹੈਗੇ ਆ, 30% ਪਿਛਲੀ ਵਾਰੀ ਸੀ, ਐਤਕੀ 60% ਹੋ ਜਾਣ, 40-50% ਐਤਕੀ ਹੋ ਜਾਣਗੇ, ਵੀ ਇੱਥੇ ਉਤਾਰ ਦਿਓ। ਇੱਕ ਤਾਂ ਉਹਨਾਂ ਨੂੰ ਰਿਆਇਤ ਮਿਲ ਜੇਗੀ, ਇੱਕ ਇੱਧਰ ਇੰਟਰਨੈਸ਼ਨਲ ਮੀਡੀਆ ਜਿਹੜਾ ਉਹ ਜ਼ਿਆਦਾ ਨਹੀਂ ਹੋਊਗਾ। ਦੂਜੀ ਜਿਹੜੀ ਗੱਲ ਹੈ ਯਾਰ, ਪੰਜਾਬ ਦੇ ਬਾਰੇ ਤਾਂ ਵੈਸੇ ਵੀ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਹੁੰਦੀ ਹੈ ਤੇ ਕੀਤਾ ਵੀ ਜਾਂਦਾ ਕਿ ਪੰਜਾਬ ਜਿਹੜਾ ਉਹ ਹਿੰਦੁਸਤਾਨ ਦੇ ਵਿਰੁੱਧ ਹੈਗਾ ਤੇ ਹਿੰਦੁਸਤਾਨ ਦੀਆਂ ਹਕੂਮਤਾਂ ਜਿਹੜੀਆਂ ਪੰਜਾਬ ਦੇ ਵਿਰੁੱਧ ਕੰਮ ਕਰਦੀਆਂ, ਪੰਜਾਬ ਨੂੰ ਕਿਤੇ ਵੀ ਕੜੰਗੀ ਦੇਣ ਤੋਂ ਲੋਕਾਂ ਦੇ ਵਿੱਚ ਆਮ ਰਾਏ ਇਹਦੀ ਬਣ ਚੁੱਕੀ ਹੋਈ ਆ।
ਡਾਕਟਰ ਸਾਹਿਬ, ਅਜੇ ਤੱਕ US deport ਕਰ ਰਿਹਾ ਸੀ ਜਾਂ ਅੱਗੇ ਵੀ ਕਰੇਗਾ। ਇਹਦੇ ਵਿੱਚ ਹੁਣ ਯੂਕੇ ਵੀ ਆ ਗਿਆ, ਇੰਗਲੈਂਡ ਵੀ ਆ ਗਿਆ ਜਾਂ ਕੈਨੇਡਾ ਵੀ ਤਿਆਰੀਆਂ ਕਰ ਰਿਹਾ।
ਦੇਖੋ ਯੂਕੇ ਨੇ ਤਾਂ ਸਿੱਧਾ ਪਰਸੋਂ ਇੱਕ ਮਤਾ ਹੀ ਪਾਸ ਕਰ ਛੱਡਿਆ ਬਈ ਅਸੀਂ ਉਸ ਬੰਦੇ ਨੂੰ ਸਾਰੀ ਉਮਰ ਸਿਟੀਜ਼ਨਸ਼ਿਪ ਨਹੀਂ ਦੇਣੀ ਜਿਹੜਾ ਬੰਦਾ ਸਾਡਾ ਬਾਰਡਰ ਕ੍ਰਾਸ ਕਰਕੇ ਆਏਗਾ, ਕਿਉਂਕਿ ਯੂਰੋਪੀਅਨ ਦੇ ਸ਼ੈਂਗਨ ਦੇਸ਼ ਨੇ ਜਿੰਨੇ, ਉਹ ਸਾਰੇ ਇੰਗਲੈਂਡ ਦੇ ਨਾਲ ਲੱਗੇ ਹੋਏ ਨੇ। ਪਹਿਲਾਂ ਤਾਂ ਚਲੋ ਇਹ ਇਕੱਠੇ ਹੀ ਸੀਗੇ, ਬਾਅਦ ਦੇ ਵਿੱਚ ਅਲੱਗ-ਅਲੱਗ ਹੋ ਗਏ ਜਦੋਂ VOTING ਹੋਈ ਤੇ। ਲੇਕਿਨ ਹੁਣ ਉਹਨਾਂ ਨੇ ਕਲੀਅਰ ਕਰਤਾ ਕਿ ਜਿਹੜੇ ਬੋਟਸ ਦੇ ਵਿੱਚ ਬੈਠ ਕੇ ਸਾਡੇ ਇੰਗਲੈਂਡ 'ਚ ਐਂਟਰ ਕਰਦੇ ਨੇ, ਸਾਨੂੰ ਪਤਾ ਲੱਗ ਗਿਆ ਕਿ ਜਦੋਂ ਸਿਟੀਜ਼ਨਸ਼ਿਪ ਲਈ ਅਪਲਾਈ ਕਰੇਗਾ, ਚਾਹੇ ਉੱਥੇ ਵਿਆਹ ਕਰ ਲੇ, ਚਾਹੇ ਬੱਚੇ ਪੈਦਾ ਕਰ ਲੇ, ਉਹ ਸਾਡਾ ਨਾਗਰਿਕ ਕਦੀ ਨਹੀਂ ਬਣੂਗਾ, ਕਿਉਂਕਿ ਉਹਨੇ ਸਾਡੀ ਬਾਰਡਰ ਕ੍ਰਾਸ ਕੀਤਾ। ਇਸ ਕਰਕੇ ਇੰਗਲੈਂਡ ਦਾ ਨਾਗਰਿਕ ਨਹੀਂ ਬਣੂਗਾ। 71,000 ਬੰਦਾ, ਉਹਦੇ 'ਚ ਬਾਹਲੇ ਪੰਜਾਬੀ ਵੀ ਨੇ, ਜਿਹੜਾ ਬੋਟ ਰਾਹੀਂ, ਕਿਸ਼ਤੀਆਂ ਰਾਹੀਂ ਯੂਰਪ ਤੋਂ ਇੰਗਲੈਂਡ 'ਚ ਚਲਾ ਗਿਆ, ਉਹਨਾਂ ਦੀਆਂ ਫਾਈਲਾਂ ਨੂੰ ਖਤਮ ਕਰਤਾ ਗਿਆ, ਰੱਦ ਕਰਤਾ ਗਿਆ ਕਿ ਇਹਨਾਂ ਨੂੰ ਸਿਟੀਜ਼ਨਸ਼ਿਪ ਜਦ ਤੱਕ ਇੰਗਲੈਂਡ ਹੈਗਾ ਤੇ ਜਦ ਤੱਕ ਇਹ ਹੈਗੇ, ਇਹਨਾਂ ਨੂੰ ਸਿਟੀਜ਼ਨਸ਼ਿਪ ਨਹੀਂ ਦਿੱਤੀ ਜਾਏਗੀ। ਇਹ ਬੜਾ ਹਾਰਡ ਡਿਸੀਜਨ ਲਿੱਤਾ ਗਿਆ, ਪਹਿਲੀ ਵਾਰ ਡਿਸੀਜਨ ਲਿੱਤਾ ਗਿਆ। ਜਿਵੇਂ ਅਮਰੀਕਾ ਨੇ ਡਿਸੀਜਨ ਲਿੱਤਾ ਕਿ ਇੱਥੇ ਬੱਚਾ ਪੈਦਾ ਹੋਊਗਾ, ਹੁਣ ਉਹਨੂੰ ਗ੍ਰੀਨ ਕਾਰਡ ਦਾ ਹੱਕਦਾਰ ਨਹੀਂ ਹੈਗਾ, ਇਵੇਂ ਇੰਗਲੈਂਡ ਦਾ ਬੜਾ ਸਟਰੋਂਗ ਫੈਸਲਾ। ਦੇਖੋ, ਸਾਰੇ ਮੁਲਕ ਇਕੱਠੇ ਹੋ ਰਹੇ ਯਾਰ ਸਾਹਿਬ ਸਿੰਘ ਜੀ, ਸਾਰੇ ਮੁਲਕਾਂ ਨੂੰ ਇਸ ਟਾਈਮ ਪ੍ਰੋਬਲਮ ਇਹ ਹੈ ਕਿ ਰਿਸੈਸ਼ਨ ਦਾ ਦੌਰ ਹੈ, ਉਹਨਾਂ ਕੋਲ ਰੋਜ਼ੀ ਰੋਟੀ ਦਾ ਸੰਕਟ ਹੈ, ਮਹਿੰਗਾਈ ਵੱਧ ਗਈ ਹੈ, ਕੈਨੇਡਾ ਦਾ ਬੁਰਾ ਹਾਲ ਹੈ, ਅਮਰੀਕਾ ਦਾ ਬੁਰਾ ਹਾਲ ਹੈ, ਇੰਗਲੈਂਡ ਦੇ ਵਿੱਚ ਉਸ ਤੋਂ ਜ਼ਿਆਦਾ ਬੁਰਾ ਹਾਲ ਹੈ। ਤਾਂ ਉਹਨਾਂ ਨੇ ਆਪਣੇ ਦੇਸ਼ ਨੂੰ ਬਚਾਉਣਾ ਵੀ ਹੈ ਨਾ। ਜਿਹੜੇ ਲੋਕ ਇਲੀਗਲ ਮਾਈਗ੍ਰੈਂਟਸ ਆ ਗਏ ਨੇ, ਕੱਢ ਦੇਣਗੇ ਬਾਹਰ ਉਹਨਾਂ ਨੂੰ। ਘੱਟੋ ਘੱਟ ਜਿਹੜੀ ਜੌਬ ਹੈਗੀਆਂ, ਜੌਬਾਂ ਵਾ, ਹੋਰ ਹੈਗੀਆਂ ਚੀਜ਼ਾਂ, ਉਹਨਾਂ ਦੇ ਸਥਾਈ ਨਾਗਰਿਕਾਂ ਨੂੰ ਮਿਲਣ, ਮੂਲ ਨਾਗਰਿਕਾਂ ਨੂੰ ਮਿਲਣ। ਹਰ ਦੇਸ਼ ਆਪਣੇ ਨਾਗਰਿਕ ਬਾਰੇ ਸੋਚਦਾ।
ਡਾਕਟਰ ਸਾਹਿਬ, ਇੱਥੇ ਨਾ ਇੱਕ ਉਹ ਵੀ ਚਰਚਾ ਕਰਨੀ ਜ਼ਰੂਰੀ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਵੇਲੇ US ਹੈਗੇ ਆ, ਤਾਂ ਉੱਥੇ ਇੱਕ ਪ੍ਰੈਸ ਕਾਨਫਰੰਸ ਹੋਈ ਔਰ ਖਾਸ ਤੌਰ ਦੇ ਉੱਤੇ ਇੰਡੀਆ ਐਂਡ US relationships ਦੇ ਉੱਤੇ ਗੱਲ ਹੋਣੀ ਲਾਜ਼ਮੀ ਹੈ। ਉੱਥੇ ਭਾਰਤੀ ਪੱਤਰਕਾਰ ਨੇ ਸਵਾਲ ਕੀਤਾ ਖਾਲਿਸਤਾਨ ਨੂੰ ਲੈ ਕੇ ਜਾਂ ਖਾਲਿਸਤਾਨ ਜਿਹੜੇ ਲੋਕ ਉੱਥੇ ਮੌਜੂਦ ਆ US ਦੇ ਵਿੱਚ, ਉਹਨਾਂ ਨੂੰ ਕਿਵੇਂ ਡੀਲ ਕਰਨਾ, ਪਰ ਉਹਦੇ ਜਵਾਬ ਦੇ ਇਵਜ਼ ਦੇ ਵਿੱਚ ਖਾਲਿਸਤਾਨ ਬਾਰੇ ਕੋਈ ਗੱਲ ਨਹੀਂ ਹੋਈ, ਹਾਲਾਂਕਿ 26/11 ਸੰਬੰਧੀ ਗੱਲ ਹੋ ਗਈ। ਕੀ ਇਹ ਸਮਝ ਲਈਏ ਕਿ ਖਾਲਿਸਤਾਨ ਨੂੰ ਵੇਵ ਆਫ ਕਰਦੇ ਪਏ ਕਿਤੇ ਨਾ ਕਿਤੇ ਟਰੰਪ?
ਵੇਵ ਆਫ ਨਹੀਂ ਕਰਦੇ। ਇੱਕ ਗੱਲ ਨੂੰ ਸਮਝੋ, ਜਿਹੜੇ ਕੈਨੇਡਾ, ਅਮਰੀਕਾ, ਜਰਮਨ ਇਦਾਂ ਦੇ ਦੇਸ਼ ਨੇ, ਇਹਨਾਂ ਨੇ ਪਨਾਹ ਦਿੱਤੀ ਹੋਈ ਆ। ਅੱਜ ਹੁਣ ਤਾਜ਼ੀ ਘਟਨਾਕ੍ਰਮ ਆਪਾਂ ਦੂਰ ਕੀ ਜਾਣਾ, ਜਿਹੜੇ ਉਹ ਸਿੱਖ ਫੋਰ ਜਸਟਿਸ ਦੇ ਚੀਫ ਨੇ ਗੁਰਪਤਵੰਤ ਸਿੰਘ ਪੰਨੂ, ਉਹ ਵਾਈਟ ਹਾਊਸ ਵੱਲੋਂ ਇਨਵਾਈਟਿਡ ਸੀਗੇ ਪ੍ਰੋਗਰਾਮ 'ਚ, ਟਰੰਪ ਦੇ ਪ੍ਰੋਗਰਾਮ 'ਚ। ਜਦੋਂ ਉਹਨਾਂ ਨੇ ਸਹੁੰ ਚੁੱਕੀ ਆ, ਉਹਦੇ ਪ੍ਰੋਗਰਾਮ 'ਚ ਸ਼ਾਮ ਤੋਂ ਬਾਅਦ ਜਿਹੜੀ ਉਸ ਤੋਂ ਬਾਅਦ ਸੈਲੀਬ੍ਰੇਸ਼ਨ ਸੀ, ਇਨਵਾਈਟਿਡ ਸੀਗੇ। ਉੱਥੇ ਆਮ ਬੰਦਾ ਥੋੜ੍ਹਾ ਇਨਵਾਈਟਿਡ ਹੋ ਸਕਦਾ। ਤੇ ਇਸ ਕਰਕੇ ਹੋਰ ਵੀ ਜਿਹੜੇ ਆਪਾਂ ਵਾਂਟਡ ਕਈ ਲੋਕ ਨੇ ਜਿਹੜੇ ਹਿੰਦੁਸਤਾਨ 'ਚ ਵਾਂਟਡ ਨੇ, ਗੋਲਡੀ ਬਰਾੜ ਹੈ, ਪਿੱਛੇ ਜਿਹੇ ਤੁਸੀਂ ਦੇਖਿਆ ਅਮਰੀਕਾ ਦੇ ਵਿੱਚ ਹੈਗਾ, ਹਿੰਦੁਸਤਾਨ ਨੂੰ ਵਾਂਟਡ ਹੈ, NIA ਨੂੰ ਵਾਂਟਡ ਹੈ, ਉੱਥੇ ਅਮਰੀਕਾ ਦੇ ਵਿੱਚ ਹੈਗਾ, ਸਾਰਿਆਂ ਨੂੰ ਪਤਾ। ਇਸ ਕਰਕੇ ਇਹ ਇੱਕ ਗੱਲ ਨਹੀਂ ਸਮਝਦੇ, ਅਮਰੀਕਾ ਲਈ ਇੰਡੀਆ ਇੱਕ ਨਰਸਰੀ ਹੈ। ਇੱਥੋਂ ਉਹਨਾਂ ਨੇ ਬੂਟੇ ਪੈਦਾ ਕਰਨੇ ਆ ਤੇ ਫਲ ਉਹਨਾਂ ਨੇ ਅਮਰੀਕਾ ਲੈ ਕੇ ਖਾਣੇ ਆ। ਮੰਨ ਲਓ ਤੁਸੀਂ ਵੱਡੇ ਵੱਡੇ ਇੰਜੀਨੀਅਰ ਹੈ, ਡਾਕਟਰ ਹੈ, ਸਾਰੇ ਅਮਰੀਕਾ ਲੈ ਜਾਂਦਾ। ਜੇ ਇੰਡੀਆ ਡਿਵੈਲਪ ਕਰ ਜਾਏਗਾ, ਇੰਡੀਆ ਤਰੱਕੀ ਕਰ ਜਾਏਗਾ, ਫਿਰ ਅਮਰੀਕਨਸ ਨੂੰ, ਗੌਰਮੈਂਟ ਨੂੰ ਫੁੱਲ ਕਿੱਥੋਂ ਮਿਲਣਗੇ?
ਪਨੀਰੀ ਕਿੱਥੋਂ ਮਿਲੂਗੀ ਜਿਹੜੇ ਇੱਥੋਂ ਵਧੀਆ ਵਧੀਆ ਡਾਕਟਰ ਨੇ? ਇਸ ਕਰਕੇ ਜਿੰਨਾ ਕੁ ਭਾਅ ਉਹ ਸਾਨੂੰ ਦਿੰਦੇ ਨੇ, ਓਨਾ ਕੁ ਭਾਅ ਸਾਡੇ ਵਿਰੋਧੀ ਜਿਹੜੇ ਮੁਲਕ ਨੇ ਉਹਨਾਂ ਨੂੰ ਵੀ ਓਨਾ ਹੀ ਥਾਪੜਾ ਦਿੰਦੇ ਨੇ। ਕਿੰਨਾ ਕੁ ਨੁਕਸਾਨ ਮੈਨੂੰ ਦੱਸੋ ਅਮਰੀਕਾ ਨੇ ਪਾਕਿਸਤਾਨ ਦਾ ਕਰਤਾ, ਠੀਕ ਹੈ ਨਾ? ਹਾਲਾਂਕਿ ਸਭ ਨੂੰ ਪਤਾ ਹੈ ਕਿ ਜਿਹੜਾ ਅਟੈਕ ਹੋਇਆ ਉੱਥੇ 26/11 ਦਾ, ਉਹਦੇ ਜਿਹੜੇ ਦੁਸ਼ਮਣ ਸੀਗੇ, ਉਹਦੇ ਉਸਾਮਾ ਬਿਨ ਲਾਦੇਨ ਤੋਂ ਲੈ ਕੇ ਸਾਰਿਆਂ ਨੂੰ ਪਨਾਹ ਅਮਰੀਕਾ ਪਾਕਿਸਤਾਨ 'ਚ ਮਿਲੀ ਸੀ। ਮੈਨੂੰ ਇਹ ਦੱਸੋ, ਪਾਕਿਸਤਾਨ ਦਾ ਅਮਰੀਕਾ ਨੇ ਕੀ ਹਜੇ ਤੱਕ ਨੁਕਸਾਨ ਕੀਤਾ? 1% ਵੀ ਨੁਕਸਾਨ ਨਹੀਂ ਕੀਤਾ। ਜੇ ਕੀਤਾ ਤੇ ਮੈਨੂੰ ਤੁਸੀਂ ਵਿਦ ਤੱਥਾਂ ਦੇ ਆਧਾਰ ਤੇ ਮੇਰੇ ਨਾਲ ਜਦੋਂ ਮਰਜ਼ੀ ਗੱਲ ਵੀ ਕਰ ਲਓ, ਓਪਨ ਡਿਬੇਟ ਵੀ ਕਰ ਲਓ। ਸਗੋਂ ਹੋਰ ਪਾਕਿਸਤਾਨ ਨੂੰ ਜਿਹੜੀ ਆ ਆਕਸੀਜਨ ਅਮਰੀਕਾ ਵੱਲੋਂ ਦਿੱਤੀ ਗਈ। ਸਾਡੇ ਦੇਸ਼ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਜਿਹੜਾ ਇਸੇ ਕਰਕੇ ਹੀ ਲੜਾਇਆ ਜਾਂਦਾ, ਕਿਉਂਕਿ ਇਹ ਇਹਨਾਂ ਦੀਆਂ ਜਿਹੜੇ ਬਾਕੀ ਵਿਕਸਿਤ ਦੇਸ਼ ਨੇ, ਇਹਨਾਂ ਨੂੰ ਲੱਗਦਾ ਕਿ ਇੱਥੇ ਡਿਸਟਰਬੈਂਸ ਰਹੂਗੀ ਤੇ ਇੱਥੋਂ ਜਿਹੜੇ ਆਪਾਂ ਬ੍ਰੇਨ ਡਰੇਨ ਜਿਹਨੂੰ ਆਪਾਂ ਸ਼ਾਰਟ ਅਲਫਾਜ਼ 'ਚ ਕਹਿੰਦੇ, ਉਹ ਸਾਡੇ ਮੁਲਕਾਂ 'ਚ ਹੋਊਗਾ। ਚੰਗੇ ਲੋਕ, ਸਾਡੇ ਕੰਮ ਕਰਨ ਵਾਲੇ ਮਿਹਨਤਕਸ਼ ਲੋਕ ਅੱਜ ਅਮਰੀਕਾ ਦੇ ਵਿੱਚ ਨੇ। ਮੈਂ ਅੱਜ ਐਡੀਟੋਰੀਅਲ ਇੱਕ ਲਿਖਿਆ ਆਪਣੇ ਰਣਜੀਤ ਸਿੰਘ ਟੁੱਟ ਦੇ ਉੱਤੇ, 54,000 ਏਕੜ 'ਚ ਬਦਾਮਾਂ ਦੀ ਖੇਤੀ ਕਰਦੇ ਨੇ ਅਮਰੀਕਾ 'ਚ। ਕਹਿਣਾ ਸੌਖਾ ਮੂੰਹ ਨਾਲ, ਕਈ ਹੋਟਲਾਂ ਦੇ ਮਾਲਕ ਨੇ, ਕਈ ਉੱਥੇ ਉਹ ਜਿਹੜੇ ਆ ਪੈਲੇਸਿਸ ਦੇ ਮਾਲਕ ਨੇ, ਕਈ ਉੱਥੇ ਗੈਸ ਸਟੇਸ਼ਨਾਂ ਦੇ ਮਾਲਕ ਨੇ, ਉੱਥੇ ਤਰੱਕੀ ਕਰੇ ਬੈਠੇ ਨੇ। ਰਖੜਾ ਬ੍ਰਦਰਜ਼ ਦੇਖੋ, ਅਮਰੀਕਾ 'ਚ ਧਾਲੀਵਾਲ ਹੋਰੀ ਨੰਬਰ 1 ਬਣੇ ਪਏ ਨੇ। ਸਿੱਖ ਉੱਥੇ ਜਿਹੜੇ ਬਿਲੀਅਨੇਅਰ ਹੋਏ ਹੋਏ ਨੇ, ਉਹਨਾਂ ਕੋਲ ਕਿੰਨੇ ਗੈਸ ਸਟੇਸ਼ਨ ਨੇ ਪਤਾ ਨਹੀਂ। ਇਹ ਸਾਰੇ ਪੰਜਾਬ ਦੇ ਮਿਹਨਤਕਸ਼ ਔਰ ਕਾਮੇ ਲੋਕ ਨੇ ਜਿਨ੍ਹਾਂ ਨੇ ਇੱਕ ਮਿਹਨਤ ਨਾਲ ਆਪਣਾ ਮੁਕਾਮ ਹਾਸਲ ਕੀਤਾ। ਇਸ ਤੋਂ ਇਲਾਵਾ ਵੀ ਤੁਸੀਂ ਹੋਰ ਚਲੇ ਜਾਓ, ਜਿੰਨੇ ਉੱਥੇ ਵੱਡੇ ਸਾਇੰਟਿਸਟ ਹੈਗੇ ਆ, ਨਾਸਾ ਦੇ ਸਾਇੰਟਿਸਟ ਆ, ਦੂਜੇ ਸਾਇੰਟਿਸਟ ਆ, ਉਹ ਸਾਰੇ ਤਾਂ ਹਿੰਦੁਸਤਾਨ ਦੇ ਨੇ, ਵੱਡੇ ਡਾਕਟਰ ਸਾਰੇ ਹਿੰਦੁਸਤਾਨ ਦੇ। ਸੋ ਕਦੀ ਵੀ ਜਿਹੜੀ ਗਰੋਇੰਗ ਕੰਟਰੀ ਹੁੰਦੀ, ਜਿਹੜੀ ਵਿਸ਼ਵ ਦੀ ਡੋਮੀਨੇਟਿੰਗ ਕੰਟਰੀ ਹੁੰਦੀ, ਉਹ ਚਾਹੁੰਦੀ ਹੁੰਦੀ ਆ ਵੀ ਇਹ ਲੜਦੇ ਰਹਿਣ, ਸਾਡਾ ਜਿਹੜਾ ਵਾ ਇੱਥੋਂ ਆਪਾਂ ਬ੍ਰੇਨ ਨੂੰ ਆਪਣੇ ਵੱਲ ਲਿਆਂਦੇ ਜਾਈਏ ਤੇ ਆਪਣੇ ਦੇਸ਼ ਅਸੀਂ ਚਲਾਉਂਦੇ ਜਾਈਏ। ਉਹਦੀ ਪਾਲਿਸੀ ਤੇ ਕੰਮ ਕਰਦੇ ਨੇ। ਔਰ ਇਹ ਇਸੇ ਕਰਕੇ ਹੁਣ ਦੇਖੋ ਅਮਰੀਕਾ ਨੇ ਕੀ ਕੀਤਾ, ਉਹ ਪਾਵਰਫੁੱਲ ਆ, ਉਹਨਾਂ ਨੇ ਇਸੇ ਕਰਕੇ ਨਾ ਹਿੰਦੁਸਤਾਨ ਨਾਲ ਹਜੇ 130 ਅਰਬ ਡਾਲਰ ਦਾ ਵਪਾਰ ਹੈ, ਉਹਨਾਂ ਨੇ ਪਿਓਰ ਅਲਫਾਜ਼ 'ਚ ਕਹਿਤਾ ਟੈਰਿਫ ਲਾਉਣ ਲੱਗਿਆ ਅਸੀਂ ਤੁਹਾਡੇ ਤੇ ਵੀ ਪਰਹੇਜ਼ ਨਹੀਂ ਕਰਨਾ, ਤੇ ਟੈਰਿਫ ਉਹਨਾਂ ਨੇ ਲਾ ਦੇਣਾ। ਉਹਨਾਂ ਨੇ ਕਹਿਣਾ ਹਿੰਦੁਸਤਾਨ ਤੋਂ ਅਸੀਂ ਸਮਾਨ ਕਿਉਂ ਮੰਗਵਾਈਏ, ਇਹ ਕੰਪਨੀ ਹੀ ਅਮਰੀਕਾ ਆ ਕੇ ਕੰਮ ਕਰੇ।
ਇਹਨੂੰ ਖੁਲਾਸੇ ਸਹਿਤ ਦੱਸਿਓ, ਟੈਰਿਫ ਦਾ ਮੁੱਦਾ ਵੀ ਉਹਦੇ ਵਿੱਚ ਵਿਚਾਰਿਆ ਗਿਆ, ਟੈਰਿਫ ਦੇ ਉੱਤੇ ਕੀ ਹੈ?
ਦੇਖੋ, ਹਿੰਦੁਸਤਾਨ ਨੇ ਵੀ ਤਾਂ ਟੈਰਿਫ ਲਾਇਆ ਨਾ। ਜੇ ਆਪਾਂ ਕਹੀਏ ਅਮਰੀਕਾ ਦਾ ਸੇਬ ਆਂਦਾ ਸੀ ਅੱਗੇ ਇੱਥੇ 80, 90, 100 ਰੁਪਏ ਕਿਲੋ ਪਹੁੰਚ ਕਰਦਾ ਸੀ, ਤੇ ਕਿਉਂਕਿ ਇੱਥੇ ਹਿੰਦੁਸਤਾਨ 'ਚ ਅਡਾਨੀ ਦਾ ਸੇਬ ਸੀਗਾ, J&K 'ਚ ਧਾਰਾ 370 ਟੁੱਟ ਗਈ, ਉੱਥੇ ਬਾਹਲੇ ਸੇਬ ਜਿਹੜੇ ਆ ਅਡਾਨੀ ਦੇ ਫਾਰਮਿੰਗ ਹੋਣ ਲੱਗ ਪਈ, ਹਿਮਾਚਲ ਦਾ ਸਾਰਾ ਮੈਕਸੀਮਮ ਸੇਬ ਅਡਾਨੀਜ਼ ਨੇ ਲੈ ਲਿਆ। ਉਸ ਤੋਂ ਬਾਅਦ ਬਾਹਰਲੇ ਜਿਹੜੇ ਸੇਬ ਆਣੇ ਸੀ ਉਹਨਾਂ ਤੇ ਐਂਟੀ ਡੰਪਿੰਗ ਡਿਊਟੀ ਲਾਤੀ ਗਈ, ਅਮਰੀਕਨ ਸੇਬ ਦੇ ਉੱਤੇ ਖਾਸ ਕਰਕੇ ਲਾਈ ਗਈ। ਉਹਦਾ ਭਾਅ ਪਹੁੰਚ ਗਿਆ 300-400 ਰੁਪਏ ਕਿਲੋ, 800% ਐਂਟੀ ਡੰਪਿੰਗ ਡਿਊਟੀ ਲਾਤੀ ਤੇ ਉਹ ਟੈਰਿਫ ਹੀ ਲੱਗ ਗਿਆ, 800% ਟੈਰਿਫ ਲਾਤਾ। ਉਹ ਹੁਣ ਅਮਰੀਕਾ ਦਾ ਸੇਬ ਇੱਥੇ ਆ ਨਹੀਂ ਪਾ ਰਿਹਾ, ਜਦ ਕਿ ਉਹਦਾ ਫਰੂਟ ਨੰਬਰ 1 ਫਰੂਟ ਹੈ ਅਮਰੀਕਾ ਦਾ। ਉਹ ਲੋਕ ਜਿਹੜੇ ਅੱਜ ਦੇਖੋ ਤੁਸੀਂ ਮਾਰਕੀਟ 'ਚੋਂ ਅਮਰੀਕਾ ਦਾ ਫਰੂਟ ਗਾਇਬ ਹੈਗਾ।
ਉਹ ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਅਸੀਂ ਵੀ ਲਾਈਆਂ, ਅਸੀਂ ਆਪਣੀਆਂ ਲੋਕਲ ਨੂੰ ਪ੍ਰਮੋਟ ਕਰਨ ਲਈ ਲਾਈਆਂ, ਹਰ ਕੋਈ ਦੇਸ਼ ਕਰਦਾ। ਮੈਂ I am not for, ਮੈਂ ਕਹਿਣਾ ਚਾਹੁੰਦਾ ਅਡਾਨੀ ਦਾ, ਲੇਕਿਨ ਸਾਰੀ ਜਿਹੜੀ ਹੈ ਸੇਬ ਦੀ ਇੰਡਸਟਰੀ ਹੈ ਹਿੰਦੁਸਤਾਨ ਦੀ ਪ੍ਰਮੋਟ ਹੋਈ ਆ। ਅੱਜ ਦੇਖੋ ਤੁਸੀਂ ਆਪਣਾ ਸੇਬ ਕਿੰਨਾ ਵਧੀਆ ਵਿਕਦਾ ਪਿਆ ਮਾਰਕੀਟ 'ਚ, ਟੋਟਲ ਹਿੰਦੁਸਤਾਨ ਦਾ ਸੇਬ ਹੈ। ਨਹੀਂ ਤਾਂ ਅਦਰਵਾਈਜ਼ ਅਸੀਂ ਲੋਕ ਕੀ ਕਰਦੇ ਸੀ, ਇੱਥੇ ਦੇ ਲੋਕ ਜਿਹੜੇ ਅਮੀਰ ਲੋਕ ਨੇ, ਚੰਗੇ ਲੋਕ ਨੇ, ਉਹ ਕਹਿੰਦੇ ਯਾਰ ਪੈਰਿਸ ਵਾਲਾ ਲੈ ਲਓ ਸੇਬ, ਅਮਰੀਕਾ ਦਾ ਸੇਬ ਲੈ ਲਓ, ਵਾਸ਼ਿੰਗਟਨ ਐਪਲ, ਬੜੀ ਡਿਮਾਂਡ ਸੀਗੀ। ਔਰ ਉਹਦੀ ਇਹਨਾਂ ਨੇ 800% ਟੈਰਿਫ ਲਾਤਾ, ਉਹ ਸੇਬ ਬੰਦ ਹੋ ਗਿਆ, ਆਪਣਾ ਸੇਬ ਚੜ੍ਹ ਗਿਆ। ਇਉਂ ਹੀ ਐਵੇਂ ਪਾਕਿਸਤਾਨ ਦਾ ਜਿਵੇਂ ਸੀਮਟ ਆਉਂਦਾ ਸੀਗਾ, ਪਾਕਿਸਤਾਨ ਦਾ ਸੀਮਟ ਜਿਹੜਾ ਉਹ ਇੱਥੇ ਦੀਆਂ ਸੀਮਟ ਨਾਲੋਂ ਕੁਆਲਿਟੀ 'ਚ ਵਧੀਆ ਸੀਗਾ, ਲੇਕਿਨ ਵਪਾਰ ਬੰਦ ਕੀਤਾ ਗਿਆ, ਪਾਕਿਸਤਾਨ ਦਾ ਸੀਮਟ ਬੰਦ ਕੀਤਾ ਗਿਆ। ਹਿੰਦੁਸਤਾਨ ਦਾ ACC, ਬਾਕੀ ਜਿੰਨੀਆਂ ਏਜੰਸੀਆਂ ਹੈਗੀਆਂ, ਬੂਜ਼ਾ ਵਗੈਰਾ, ਉਹਨਾਂ ਦੀ ਸੇਲ ਵਧੀ, ਡੋਮੈਸਟਿਕ ਸੇਲ ਵਧੀ। ਹਰ ਦੇਸ਼ ਆਪਣੇ ਦੇਸ਼ ਲਈ ਕਰਦਾ, ਇਹਦਾ ਰੈਵਨਿਊ ਦੇਸ਼ 'ਚ ਹੀ ਰਹਿਣਾ। ਉਹਨਾਂ ਨੇ ਕਮਾ ਕੇ, ਮੰਨ ਲਓ ਵਾਸ਼ਿੰਗਟਨ ਦਾ ਐਪਲ ਹੈ, ਇਹ ਸਾਰਾ ਜਾਣਾ ਤਾਂ ਬਾਹਰ ਹੀ ਹੈ ਨਾ, ਪੈਸਾ ਕਰਦਾ ਉਹ ਅਮਰੀਕਾ। ਜੇ ਅਸੀਂ ਕਰਾਂਗੇ ਤਾਂ ਅਮਰੀਕਾ ਵੀ ਤਾਂ ਉਹਦਾ ਫਿਰ ਆਪਣੇ ਹਿਸਾਬ ਨਾਲ ਟੈਰਿਫ ਲਾਏਗਾ ਨਾ।
ਕਿਸ ਤਰ੍ਹਾਂ ਦੀ ਸਿਚੁਏਸ਼ਨ ਪੈਦਾ ਕਰ ਸਕਦਾ ਅਮਰੀਕਾ ਟੈਰਿਫ ਦੇ ਕੰਸਰਨ?
ਦੇਖੋ, ਹਿੰਦੁਸਤਾਨ ਤੋਂ ਜਿੰਨੀਆਂ ਕੁ ਚੀਜ਼ਾਂ ਜਾਂਦੀਆਂ, ਜ਼ਿਆਦੀਆਂ ਨਹੀਂ ਹੈਗੀਆਂ। ਗਾਰਮੈਂਟਸ ਹੋ ਜਾਣਗੇ, ਹੋਰ ਚੀਜ਼ਾਂ ਹੋ ਜਾਣਗੀਆਂ, ਸੌਫਟਵੇਅਰਸ ਹੈਗੇ ਆ ਜਾਂ ਜਿਹੜੀਆਂ ਹੋਰ ਚੀਜ਼ਾਂ ਹੈਗੀਆਂ, ਹੈਂਡ ਟੂਲਸ ਹੈਗਾ, ਐਕਸਪੋਰਟ ਵਗੈਰਾ ਹੁੰਦਾ, ਸਪੋਰਟਸ ਦਾ ਕੁਝ ਗੁੱਡਸ ਐਕਸਪੋਰਟ ਹੁੰਦੇ ਆ, ਲੈਦਰ ਐਕਸਪੋਰਟ ਹੁੰਦੀ ਆ। ਉਹ ਜਿਹੜਾ ਲੱਗੇਗਾ ਜਿਹਦੀ ਸੇਲ ਜ਼ਿਆਦਾ, ਜਿਹਦੇ 'ਚ ਅਮਰੀਕਾ ਆਪ ਡਿਵੈਲਪ ਕਰ ਸਕਦਾ, ਉਹ ਚੀਜ਼ਾਂ ਤੇ ਟੈਰਿਫ ਲਾਣਗੇ ਵੀ ਤਾਂ ਕਿ ਇਹ ਆ ਕੇ ਜਿਹਦੇ ਨਾਲ ਆਮ ਲੋਕਾਂ ਤੇ ਨਾ ਪ੍ਰਭਾਵ ਪਵੇ। ਹੈਂਡ ਟੂਲ ਹੈ, ਉੱਤੇ ਲਾ ਦੇਣਗੇ ਵੀ ਇਹ ਇੰਡਸਟਰੀ ਇੱਥੇ ਆਵੇ, ਇੱਥੇ ਆ ਕੇ ਕੰਮ ਕਰੇ, ਇੱਥੇ ਆ ਕੇ ਬਣਾਵੇ। ਜਿਵੇਂ ਅਸੀਂ ਚਾਹੁੰਦੇ ਹਾਂ ਸਾਡਾ ਸੇਬ ਵਧਿਆ, ਸਾਡਾ ਸੀਮਟ ਵਧਿਆ, ਉੱਦਾਂ ਉਹ ਵੀ ਦੇਸ਼ ਚਾਹੁੰਦੇ ਨੇ। ਹੁਣ ਦੇਖੋ, ਅਸੀਂ ਕਹਿੰਦੇ ਹਾਂ ਯਾਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਪਰਾਲਾ ਕੀਤਾ ਹੁਣ ਬਈ ਹਿੰਦੁਸਤਾਨ ਨੂੰ ਟੋਇਜ਼ ਜਿਹੜਾ ਹੈ ਨਾ, ਖਿਡੌਣਿਆਂ ਦਾ ਇੱਕ ਆਪਾਂ ਉਹਨਾਂ ਦੇ ਸੈਕਟਰ ਬਣਾਈਏ। ਅੱਜ ਜਿਹੜਾ ਹਿੰਦੁਸਤਾਨ 'ਚ ਸਾਰਾ ਟੋਏ ਵਿਕ ਰਿਹਾ, ਖਿਡੌਣਾ ਵਿਕ ਰਿਹਾ, ਸਾਰਾ ਚਾਈਨਾ ਦਾ। ਅਸੀਂ ਪੈਸਾ ਕਮਾ ਕੇ ਚਾਈਨਾ ਨੂੰ ਦੇ ਰਹੇ ਆ ਖਿਡੌਣਿਆਂ ਦਾ। ਟੋਟਲ ਖਿਡੌਣਾ 100%, ਮੈਂ ਕਹਾਂ 99% ਸਾਰਾ ਚਾਈਨਾ 'ਚੋਂ ਆ ਰਿਹਾ ਤੇ ਚਾਈਨਾ ਨੂੰ ਜਾ ਰਿਹਾ। ਹਰ ਬੱਚੇ ਨੂੰ ਖਿਡੌਣੇ ਦੀ ਲੋੜ ਹੈ। ਅਸੀਂ ਪੈਸਾ ਕਮਾ ਕੇ ਚਾਈਨਾ ਨੂੰ ਦੇ ਰਹੇ ਹਾਂ, ਚਾਈਨਾ ਹੀ ਸਾਡੇ ਖਿਲਾਫ ਉਹ ਜਿਹੜਾ ਵਾ ਟੈਰਰਿਜ਼ਮ 'ਚ ਵਰਤ ਰਿਹਾ ਜਾਂ ਹੋਰ ਬਾਰਡਰਸ 'ਤੇ ਵਰਤ ਰਿਹਾ, ਹਿੰਦੁਸਤਾਨ ਦੇ ਸੈਨਿਕਾਂ ਦੇ ਖਿਲਾਫ, ਉਹੀ ਆਰਮੀ ਦੇ ਖਿਲਾਫ ਪੈਸਾ ਵਰਤ ਰਿਹਾ। ਤੇ ਉਹ ਹੁਣ ਜਿਵੇਂ ਟੋਏ ਦੀ ਇੰਡਸਟਰੀ ਇੱਥੇ ਹਿੰਦੁਸਤਾਨ 'ਚ ਡਿਵੈਲਪ ਹੋਏਗੀ ਤੇ ਨੈਚੁਰਲੀ ਗੱਲ ਹੈ ਕਿ ਉਹਦੇ ਨਾਲ ਚਾਈਨਾ ਦੀ ਕਮਰ ਟੁੱਟੇਗੀ, ਉਹਨਾਂ ਦਾ ਰੈਵਨਿਊ ਟੁੱਟੇਗਾ। ਅਸੀਂ ਲੋਕ ਇੰਨਾ ਅਰਬਾਂ ਖਰਬਾਂ ਦਾ ਟੋਏ ਹੀ ਮੰਗਾ ਲੈਂਦੇ। ਤੁਸੀਂ ਜਿਹੜਾ ਮਰਜ਼ੀ ਖਿਡੌਣਾ ਦੇਖ ਲਓ, ਸਾਰੇ ਚਾਈਨੀਜ਼ ਮੇਡ ਹੈ। ਤੇ ਹੁਣ ਆਹ ਜਿਹੜੀ ਹੁਣ ਗਿਆ ਬਜਟ, ਉਹਦੇ 'ਚ ਕੀਤਾ ਗਿਆ ਵੀ ਆਪਾਂ ਕਲਸਟਰ ਬਣਾਈਏ ਔਰ ਟੋਇਜ਼ ਦੇ ਕਲਸਟਰ ਨੂੰ ਆਪਾਂ ਪ੍ਰਮੋਟ ਕਰੀਏ ਤਾਂ ਕਿ ਟੋਇਜ਼ ਦੀ ਇੰਡਸਟਰੀ ਜਿਹੜੀ ਆ ਉਹ ਹਿੰਦੁਸਤਾਨ 'ਚ ਡਿਵੈਲਪ ਹੋਵੇ।
ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਹੈ, ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ US ਜਾਣ ਤੋਂ ਬਾਅਦ ਉੱਥੇ ਜਿਹੜੀ ਪ੍ਰੈਸ ਕਾਨਫਰੰਸ ਹੋਈ, ਉਸ ਤੋਂ ਬਾਅਦ ਤੁਸੀਂ ਕੀ ਜੱਜ ਕਰਦੇ ਹੋ ਕਿ ਇੰਡੀਆ US relationships ਕੋਈ ਬਿਹਤਰ ਹੋਏ ਨੇ ਜਾਂ ਕੋਈ ਨਹੀਂ?
ਨਹੀਂ, ਮੈਂ ਨਹੀਂ ਸਮਝਦਾ। ਦੇਖੋ, Americans, Trump is very professional. Americans ਬੜੇ ਪ੍ਰੋਫੈਸ਼ਨਲ ਹੈ, ਉੱਥੇ ਦੀਆਂ ਸਰਕਾਰਾਂ ਬੜੀਆਂ ਪ੍ਰੋਫੈਸ਼ਨਲ ਹੈ। They are for their country. ਉਹ ਆਪਣੇ ਦੇਸ਼ ਲਈ ਜੀਂਦੇ ਨੇ। ਉਹਨਾਂ ਨੂੰ ਕਿਸੇ ਕੋਲੋਂ ਕੁਛ ਲੈਣਾ ਦੇਣਾ ਨਹੀਂ ਉਹਨਾਂ ਨੂੰ।
ਪੱਕੇ ਆੜੀ ਨੇ ਦੋਵੇਂ।
ਮੇਰੀ ਗੱਲ ਨਹੀਂ ਸਮਝਦਾ। ਆੜੀ ਯਾਰ, ਆੜੀ ਹੁਣ ਕੈਨੇਡਾ ਨਾਲ, ਕੈਨੇਡਾ ਤੋਂ ਚੰਗੇ ਰਿਸ਼ਤੇ ਕਿਹਦੇ ਹੋ ਸਕਦੇ ਅਮਰੀਕਾ ਨਾਲ? ਕੈਨੇਡਾ ਔਰ ਅਮਰੀਕਾ ਦਾ ਜਿੰਨਾ ਵਪਾਰ ਹੈ, ਕੈਨੇਡਾ ਔਰ ਅਮਰੀਕਾ ਦੀ ਜਿੰਨੀ ਆਪਸੀ ਰਿਲੇਸ਼ਨਸ਼ਿਪ ਹੈ, ਕੈਨੇਡੀਅਨ ਦੀ ਆਰਮੀ ਜਿਹੜੀ ਹੈ ਸਾਰੀ ਅਮਰੀਕਨ ਡਰਾਈਵ ਕਰਦਾ, ਅਮਰੀਕਾ ਡਰਾਈਵ ਕਰਦਾ, ਤੇ ਦੋਨਾਂ ਦੀਆਂ ਫਾਈਵ ਆਈ ਬਣੀਆਂ ਹੋਈਆਂ ਹੋਰ ਪੰਜ ਦੇਸ਼ਾਂ ਦੀਆਂ ਮਿਲ ਕੇ। ਜਿੰਨੀ ਉਹਨਾਂ ਨਾਲ ਪ੍ਰੋਫੈਸ਼ਨਲ ਹੈ, ਸਾਡੀ ਤਾਂ ਦੂਰ ਦੀ ਗੱਲ ਹੈ, ਅਸੀਂ ਤਾਂ ਹਿੰਦੁਸਤਾਨ ਬੜਾ ਉਹਨਾਂ ਤੋਂ ਦੂਰ ਆ। ਉਹ ਆਪਣੇ ਪੜੋਸੀ ਮੁਲਕਾਂ ਨਾਲ ਜਿਹੜਾ ਵਾ, ਮੈਕਸੀਕੋ ਨਾਲ ਕਿੰਨੇ ਚੰਗੇ ਰਿਲੇਸ਼ਨ ਸੀ, ਕੋਲੰਬੀਆ ਨਾਲ ਕਿੰਨੇ ਸੀ, ਉਹ ਉਹਨਾਂ ਦੇ ਗਲ ਪਿਆ ਹੋਇਆ, ਅਸੀਂ ਤਾਂ ਬੜੇ ਦੂਰ ਬੈਠੇ ਆ। ਜੇ ਨਾ ਹੋਵੇ ਤੇ ਘੱਟੋ ਘੱਟ ਇਹ ਜਿਹੜੇ ਮੁੰਡੇ ਗਏ ਸੀ, ਇੱਕ ਚਾਂਸ ਦਿੰਦਾ ਵੀ ਅੱਜ ਤੋਂ ਬਾਰਡਰ ਸੀਲ ਹੈ, ਅੱਜ ਤੋਂ ਬਾਅਦ ਕੋਈ ਬੰਦਾ ਬਾਰਡਰ ਕ੍ਰਾਸ ਨਹੀਂ ਕਰੂਗਾ। ਇਹ ਜਿੰਨੇ ਹੈਗੇ ਇਹਨਾਂ ਕੋਲੋਂ 10-10 ਸਾਲ ਕੰਮ ਕਰਾ ਕੇ ਸਿਟੀਜ਼ਨਸ਼ਿਪ ਦੇ ਦਿਓ, ਮਤਾ ਕਰ ਸਕਦਾ ਸੀ 10 ਸਾਲ ਇਹਨਾਂ ਕੋਲ ਲੇਬਰ, ਲੇਕਿਨ ਉਹਨਾਂ ਨੇ ਵਾਪਸ ਭੇਜੇ। ਤੇ ਇੱਥੋਂ ਹੀ ਪਤਾ ਲੱਗ ਜਾਂਦਾ ਨਾ, ਇੱਕ ਬੰਦਾ 6-6 ਮਹੀਨੇ ਤੋਂ ਬੱਚਾ ਧੱਕੇ ਖਾ ਕੇ ਉੱਥੇ ਪਹੁੰਚਿਆ ਜੰਗਲਾਂ 'ਚੋਂ, ਤੇ ਉਹਨਾਂ ਨੇ ਚੱਕਣ ਲੱਗਿਆ ਇੱਕ ਮਿੰਟ ਲਾਇਆ ਔਰ ਇੱਕ ਦਿਨ ਲਾਇਆ, ਤੇ ਕਿੰਨੇ ਕੁ ਚੰਗੇ ਰਿਲੇਸ਼ਨ ਹੋ ਸਕਦੇ ਆ? ਜੇ ਉਹਨਾਂ ਨੇ ਧਮਕੀ ਹੁਣ ਵੀ ਦਿੱਤੀ ਹੈ, ਟਰੰਪ ਨੇ ਸਾਫ਼ ਕਿਹਾ ਵੀ ਟੈਰਿਫ ਲਾਉਣ ਲੱਗਿਆ ਅਸੀਂ ਗੁਰੇਜ਼ ਨਹੀਂ ਕਰਾਂਗੇ, ਉਹਦੇ 'ਚ ਤਾਂ ਉਹਨੇ ਕੱਲ ਲੇਟੈਸਟ ਉਹਨਾਂ ਦੀ ਸਟੇਟਮੈਂਟ ਹੈ।
ਇਹ ਸਿਚੁਏਸ਼ਨ ਫਿਲਹਾਲ ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।